ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਹੋਰ ਨਵੇਂ ਵਲੌਗ 'ਚ ਸਵਾਗਤ ਆ ਜੀ। ਅੱਜ ਦਾ ਦਿਨ ਧੁੱਪ ਖਿੜੀ ਖਿੜੀ ਨਿਕਲੀ ਹੋ ਆ, ਬੱਦਲ ਵੀ ਹੋਇਆ ਕਾਫੀ ਇਸ ਸਾਈਡ, ਤੇ ਸਵੇਰ ਦਾ ਮੀਂਹ ਪੈ ਰਿਹਾ ਸੀ, ਹੁਣ ਘੰਟਾ ਕੀ ਹੋਇਆ ਧੁੱਪ ਨਿਕਲੀ ਉਹਨੂੰ। ਮੈਂ ਜਾ ਰਿਹਾ ਜੋਬ ਤੇ ਅੱਜ। ਅੱਜ ਮੇਰੀ ਡਿਊਟੀ ਹੈਗੀ ਆ ਇੱਕ ਤੋਂ ਨੌ ਵਜੇ ਤੱਕ। ਦੁਪਹਿਰ ਦਾ ਟਾਈਮ ਹੋਇਆ ਆ, ਰੋਟੀ ਪਾਣੀ ਖਾ ਕੇ ਤੇ ਫਿਰ ਨਾਲ ਲੰਚ ਵਗੈਰਾ ਲੈ ਕੇ ਮੈਂ ਨਿਕਲਿਆ ਆ, ਹੁਣ ਜਾ ਰਿਹਾ ਜੋਬ ਤੇ। ਹੁਣ ਲਵਾਂਗਾ ਬੱਸ ਇੱਥੋਂ ਦੀ, ਦੋ ਬੱਸਾਂ ਲੈਣੀਆਂ ਪੈਂਦੀਆਂ ਮੈਨੂੰ। ਇੱਕ ਬੱਸ ਲੈ ਕੇ ਸਟੇਸ਼ਨ 'ਤੇ ਜਾਣਾ ਆ ਅਤੇ ਉੱਥੋਂ ਦੀ ਫਿਰ ਗਾਹਾਂ ਦੀ ਅੱਗੇ ਹੋਰ ਬੱਸ ਲੈਣੀ ਪੈਂਦੀ ਆ। ਉਹ ਬੱਸ ਲੈ ਕੇ ਫਿਰ ਜੋਬ 'ਤੇ ਜਾਊਂਗਾ, ਫਿਰ ਨੌ ਵਜੇ ਨਿਕਲੂੰਗਾ। ਅਤੇ ਚਲੋ ਲਈਏ ਬੱਸ ਫਿਰ। ਬੱਸ ਲੈਣ ਲਈ ਪਹਿਲਾਂ ਤਾਂ ਮੈਨੂੰ ਇੱਥੋਂ ਦੀ ਸੜਕ ਪਾਰ ਕਰਨੀ ਪੈਂਦੀ ਆ, ਅਤੇ ਬੱਦਲ ਦੇਖੋ ਕਿੰਨਾ ਹੋਇਆ। ਸੜਕ ਪਾਰ ਕਰਨ ਲਈ ਆਹ ਬਟਨ ਦਬਾਉਣਾ ਪੈਂਦਾ ਇੱਥੇ ਆਸਟ੍ਰੇਲੀਆ ਦੇ ਵਿੱਚ। ਅਤੇ ਉਹ ਜਿੱਦਾਂ ਸਾਹਮਣੇ ਲਾਲ ਰੈੱਡ ਕਲਰ ਦਾ ਨਿਸ਼ਾਨ ਬਣਿਆ ਨਾ, ਇਹ ਬੰਦਾ ਜਿਹਾ ਬਣਿਆ ਆ, ਇਹਨੇ ਗਰੀਨ ਹੋਣਾ, ਫਿਰ ਆਪਾਂ ਸੜਕ ਪਾਰ ਕਰ ਸਕਦੇ ਹਾਂ। ਫਿਰ ਸੜਕ ਪਾਰ ਕਰਾਂਗੇ। ਥੋੜ੍ਹੀ ਥੋੜ੍ਹੀ ਦੂਰੀ 'ਤੇ ਬੱਸ ਸਟਾਪ ਆ, ਉੱਥੇ ਬੱਸ ਆਉਣੀ ਆ। ਗੂਗਲ ਮੈਪ ਦੇ ਵਿੱਚ ਦੇਖ ਲਈਦਾ ਵੀ ਕਿੱਥੋਂ ਦੀ ਕਿੱਥੇ ਤੱਕ ਜਾਣਾ, ਵੀ ਉਹ ਆਪ ਹੀ ਦੱਸ ਦਿੰਦਾ ਇੰਨੇ ਨੰਬਰ ਦੀ ਬੱਸ ਆਉਣੀ ਆ, ਇੱਥੇ ਆਉਣੀ ਆ, ਅਤੇ ਉੱਥੋਂ ਲੈ ਕੇ ਫਿਰ ਆਪਾਂ ਜਾ ਸਕਦੇ। ਬੱਦਲ ਬਹੁਤ ਹੋਇਆ ਆ, ਹਵਾ ਵੀ ਚੱਲ ਰਹੀ ਆ, ਪਰ ਧੁੱਪ ਵੀ ਨਿਕਲੀ ਹੋਆ। ਸਵੇਰੇ ਮੀਂਹ ਬਹੁਤ ਪੈਂਦਾ ਪਿਆ ਸੀਗਾ। ਆਹ ਦੇਖੋ, ਆਹ ਮੀਂਹ ਦੀਆਂ ਬੂੰਦਾਂ ਇੱਥੇ ਬੋਰਡ ਦੇ ਉੱਪਰ ਡਿੱਗੀਆਂ ਆ। ਹੁਣ ਉੱਦਾਂ ਥੋੜ੍ਹਾ ਸੁੱਕ ਗਿਆ, ਸੜਕ ਵੀ ਗਿੱਲੀ ਹੋਈ ਓ ਆ, ਮੀਂਹ ਦੇ ਨਾਲ ਹੀ ਹੋਈ ਓ ਆ। ਮੌਸਮ ਵੈਸੇ ਤਾਂ ਵਧੀਆ ਆ, ਪਰ ਮੀਂਹ ਪੈ ਗਿਆ ਤਾਂ ਫਿਰ ਠੰਡ ਬਹੁਤ ਹੋ ਜਾਂਦੀ ਇੱਥੇ। ਮੀਂਹ ਪੈਣ ਦੇ ਨਾਲ ਥੋੜ੍ਹਾ ਜਿਹਾ ਮੀਂਹ ਪੈਂਦਾ ਆ, ਠੰਡ ਜ਼ਿਆਦਾ ਹੋ ਜਾਂਦੀ ਆ। ਬੱਦਲ ਵੀ ਕਾਫੀ ਹੋਇਆ ਆ, ਗੱਡੀ ਆ ਰਹੀ ਆ, ਜਾ ਰਹੀ ਆ, ਸਾਰੇ ਆਪਣੇ ਆਪਣੇ ਕੰਮਾਂ 'ਤੇ। ਉਹ ਦੇਖੋ ਹੁਣ ਗਰੀਨ ਹੋ ਗਿਆ ਨਿਸ਼ਾਨ, ਅਤੇ ਹੁਣ ਆਪਾਂ ਸੜਕ ਪਾਰ ਕਰ ਸਕਦੇ ਹਾਂ। ਜਿੰਨੀ ਦੇਰ ਗਰੀਨ ਆ ਉਨੀ ਦੇਰ ਤੱਕ ਕਿਸੇ ਨੇ ਨਹੀਂ, ਕੋਈ ਗੱਡੀ ਨੇ ਨਹੀਂ ਇੱਥੋਂ ਲੰਘਣਾ, ਉਹਨਾਂ ਨੇ ਆਪ ਹੀ ਰੁਕ ਜਾਣਾ ਆ। ਅਤੇ ਜਿਨ੍ਹਾਂ ਨੇ ਤੁਰ ਕੇ ਜਾਣਾ ਜਾਂ ਸਾਈਕਲ 'ਤੇ ਜਾਣਾ, ਸੜਕ ਪਾਰ ਕਰਨੀ ਆ, ਉਹ ਜਾ ਸਕਦੇ ਆ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ, ਕੋਈ ਨਹੀਂ ਕੁਛ। ਬ- ਗੱਡੀ ਵਾਲਾ ਐਂਟਰ ਨਹੀਂ ਕਰ ਸਕਦਾ ਜਿੰਨੀ ਦੇਰ ਤੱਕ ਜਿਹੜਾ ਸਾਡਾ ਤੁਰਨ ਵਾਲਿਆਂ ਦਾ ਗਰੀਨ ਨਿਸ਼ਾਨ ਹੋਇਆ ਹੁੰਦਾ ਆ। ਹੁਣ ਜਿਹੜੇ ਵੀ ਨੇੜੇ ਤੇੜੇ ਦੇ ਆ, ਜੋਬਾਂ 'ਤੇ ਜਾਣਾ ਜਿਨ੍ਹਾਂ ਨੇ, ਜਿੱਦਾਂ ਵੀ ਜਾਣਾ ਨਾ, ਉਹਨਾਂ ਦਾ ਇੱਥੇ ਆ ਦੇਖੋ, ਆ ਮੈਂ ਤੁਹਾਨੂੰ ਦਿਖਾਉਂਦਾ, ਅੱਗੇ ਵੀ ਸ਼ਾਇਦ ਮੈਂ ਕਿਸੇ ਵੀਡੀਓ ਦੇ ਵਿੱਚ ਦਿਖਾਇਆ ਹੋਣਾ ਆ।
ਆਹ ਇੱਥੇ ਇੱਕ ਸੌ ਬਵੰਜਾ ਨੰਬਰ ਲਿਖਿਆ ਹੋਇਆ ਨਾ, ਇਹ ਬੱਸ ਦਾ ਨੰਬਰ ਆ ਇੱਕ ਸੌ ਬਵੰਜਾ। ਇਹ ਬੱਸ ਆਉਣੀ ਆ ਮੇਰੀ ਇੱਕ ਸੌ ਬਵੰਜਾ ਨੰਬਰ। ਇਹਨੇ ਮੈਨੂੰ ਲੈ ਕੇ ਜਾਣਾ ਆ ਵਿਲੀਅਮਸ ਲੈਂਡਿੰਗ ਸਟੇਸ਼ਨ, ਅਤੇ ਉੱਥੋਂ ਦੀ ਗਾਹਾਂ ਮੇਰੀ ਅਗਲੀ ਬੱਸ ਆਉਣੀ ਆ। ਅਤੇ ਜਿਹੜਾ ਨੀਚੇ ਆ ਬੋਰਡ ਲੱਗਾ ਆ, ਜੇ ਆਪਾਂ ਮੈਪ ਤੋਂ ਨਹੀਂ ਦੇਖਣਾ, ਇੱਥੋਂ ਵੀ ਆਪਾਂ ਦੇਖ ਸਕਦੇ। ਇਹ ਵਾਲੀ ਬੱਸ ਜਿੱਦਾਂ ਮੰਡੇ ਟੂ ਫਰਾਈਡੇ ਆਹ ਇਹਨਾਂ ਦੇ ਉਹ ਆ ਸ਼ਡਿਊਲ ਆ। ਮੰਡੇ ਟੂ ਫਰਾਈਡੇ ਛੇ ਵੱਜ ਕੇ ਚੌਵੀ ਮਿੰਟ 'ਤੇ ਆਉਂਦੀ ਆ, ਇੱਕ ਛੇ ਵੱਜ ਕੇ ਬਵੰਜਾ ਮਿੰਟ 'ਤੇ ਆਉਂਦੀ ਆ। ਇੱਦਾਂ ਇੱਦਾਂ ਆਹ ਟਾਈਮ ਆ, ਏ ਐਮ ਦਾ ਟਾਈਮ ਆ, ਅਤੇ ਉਹ ਤੋਂ ਨੀਚੇ ਆਹ ਪੀ ਐਮ ਦਾ ਟਾਈਮ ਆ। ਸੈਟਰਡੇ ਅਤੇ ਸੰਡੇ ਇਹਨਾਂ ਦਾ ਅਲੱਗ ਟਾਈਮ ਹੁੰਦਾ, ਕਿਉਂਕਿ ਇਹ ਪਬਲਿਕ ਹੋਲੀਡੇ ਡੇਜ਼ ਹੁੰਦੇ ਆ। ਇਹਨਾਂ ਦਾ ਸ਼ਡਿਊਲ ਫਿਰ ਬੱਸ ਦਾ ਅਲੱਗ ਹੁੰਦਾ, ਅਲੱਗ ਅਲੱਗ ਟਾਈਮ 'ਤੇ ਆਉਂਦੀ ਆ। ਉਸ ਹਿਸਾਬ ਨਾਲ ਆਪਾਂ ਇੱਥੋਂ ਵੀ ਚੈੱਕ ਕਰ ਸਕਦੇ ਹਾਂ, ਅਤੇ ਨਹੀਂ ਤਾਂ ਮੈਪ ਤਾਂ ਹੁੰਦਾ ਹੀ ਆ, ਗੂਗਲ ਮੈਪ, ਉੱਥੋਂ ਆਪਾਂ ਦੇਖ ਸਕਦੇ ਹਾਂ। ਅਤੇ ਹੁਣ ਬੱਦਲ, ਸੂਰਜ ਬੱਦਲ ਹੋ ਗਿਆ ਆ, ਧੁੱਪ ਵੀ ਚਲ ਗਈ ਆ, ਹਵਾ ਬੜੀ ਠੰਡੀ ਚੱਲ ਰਹੀ ਆ। ਆਹ ਲੋਕਾਂ ਦੇ ਘਰ ਆਲੇ ਦੁਆਲੇ। ਇੱਥੇ ਜਿੱਥੋਂ ਮੈਂ ਹੇਅਰ ਕਟਿੰਗ ਕਰਾਉਂਦਾ ਉਹ ਇੱਥੇ ਨੇੜੇ ਹੀ ਆ, ਉਹ ਸਾਹਮਣੇ ਆ, ਬਸ ਤੁਰ ਕੇ ਚੱਲ ਜੀਦਾ ਆ। ਉੱਥੋਂ ਇੰਡੀਅਨ ਹੀ ਆ ਬੰਦਾ ਹੇਅਰ ਕਟਿੰਗ ਕਰਦਾ ਜਿਹੜਾ। ਮੀਂਹ ਵੀ ਪੈਣ ਲੱਗ ਪਿਆ ਥੋੜ੍ਹਾ ਥੋੜ੍ਹਾ। ਓਹੋ, ਛਤਰੀ ਵੀ ਨਹੀਂ ਮੈਂ ਲੈ ਕੇ ਆਇਆ, ਮੀਂਹ ਲੱਗ ਪਿਆ। ਆਹ ਬਣਿਆ ਆ ਕਿ ਇੱਥੇ ਸਾਈਕਲ ਜਾ ਸਕਦੇ ਆ ਜਾਂ ਫਿਰ ਆਪਾਂ ਤੁਰ ਕੇ ਜਾ ਸਕਦੇ ਆ ਆਹ ਵਾਲੀ ਲਾਈਨ 'ਤੇ ਇਸ ਤਰ੍ਹਾਂ। ਹਾਂ, ਨੀਚੇ ਵੀ ਬਣਿਆ ਹੁੰਦਾ ਆ, ਨੀਚੇ ਸੜਕ 'ਤੇ ਜਾਂ ਤਾਂ ਸਾਈਕਲ ਚਲਾ ਸਕਦੇ ਆ ਜਾਂ ਤੁਰ ਕੇ ਜਿਹੜੇ ਜਾਣਾ ਉਹ ਜਾ ਸਕਦਾ। ਹੋਰ ਗੱਡੀ ਵਗੈਰਾ ਕੋਈ ਹੋਰ ਚੀਜ਼ ਇੱਥੇ ਅਲਾਊਡ ਨਹੀਂ ਹੁੰਦੀ। ਧੁੱਪ ਫੇਰ ਨਿਕਲ ਆਈ, ਮੀਂਹ ਵੀ ਪਈ ਜਾਂਦਾ, ਧੁੱਪ ਵੀ ਨਿਕਲੀ, ਹਵਾ ਵੀ ਚੱਲੀ ਜਾਂਦੀ ਆ। ਓਹੋ, ਲਓ ਜੀ, ਬਾਰਾਂ ਵੱਜ ਗਏ ਆ, ਬਾਰਾਂ ਵੱਜ ਕੇ ਤਿੰਨ ਮਿੰਟ 'ਤੇ ਮੇਰੀ ਬੱਸ ਆਉਣੀ ਆ ਅਤੇ ਮੀਂਹ ਪਈ ਜਾਂਦਾ ਆ। ਮੇ ਵੀ ਤੁਹਾਨੂੰ ਦਿਖ ਰਿਹਾ ਹੋਊਗਾ ਮੇਰੇ ਇੱਥੇ ਜੈਕਟ ਦੇ ਉੱਤੇ ਬਾਹਰ ਮੀਂਹ ਪੈਂਦਾ ਪਿਆ, ਥੋੜ੍ਹੀ ਥੋੜ੍ਹੀ ਕਿਣੀਆਂ ਪੈ ਰਹੀਆਂ, ਬੱਦਲ ਹੋ ਗਿਆ ਆ। ਬੱਸ ਨੇ ਆਉਣਾ ਪੂਰੇ ਟਾਈਮ 'ਤੇ, ਬੱਸ ਆ ਜਾਂਦੀ ਹੁੰਦੀ, ਕਦੇ ਕਦੇ ਲੇਟ ਹੁੰਦੀ ਹੁੰਦੀ ਆ, ਕਦੇ ਕਦੇ ਲੇਟ ਹੋ ਜਾਂਦੀ ਹੁੰਦੀ ਆ, ਦੋ ਤਿੰਨ ਮਿੰਟ ਲੇਟ ਹੁੰਦੀ ਆ, ਜ਼ਿਆਦਾ ਤਾਂ ਨਹੀਂ ਹੁੰਦੀ। ਅਤੇ ਕੋਈ ਜ਼ਿਆਦਾ ਹੀ ਕੋਈ ਕੋਈ ਕਾਰਨ ਬਣ ਗਿਆ ਤਾਂ ਫਿਰ ਲੇਟ ਹੋ ਜਾਂਦੀ ਆ, ਨਹੀਂ ਤਾਂ ਪੂਰੇ ਟਾਈਮ 'ਤੇ ਆ ਜਾਂਦੀ ਆ। ਹੁਣ ਜਿੱਦਾਂ ਹਜੇ ਮੈਨੂੰ ਦਿਖ ਨਹੀਂ ਰਹੀ ਸਾਹਮਣੇ ਜਿੱਥੋਂ ਆਉਣੀ ਆ, ਅਤੇ ਬਾਰਾਂ ਵੱਜ ਗਏ ਆ, ਬਾਰਾਂ ਤਿੰਨ 'ਤੇ ਆ ਜਾਂਦੀ ਹੁੰਦੀ ਆ ਆਲਮੋਸਟ, ਇੰਨੇ ਟਾਈਮ 'ਤੇ ਆ ਜਾਂਦੀ ਹੁੰਦੀ ਆ। ਹੁਣ ਦੇਖਦੇ ਹਾਂ ਆਉਂਦੀ ਕਿ ਨਹੀਂ। ਮੀਂਹ ਬਹੁਤ ਪੈ ਰਿਹਾ ਆ। ਅੱਗੇ ਨੈਕਸਟ ਦੇਖਦਾ ਰੁਕ ਕੇ, ਜੇ ਮੀਂਹ ਨਾ ਪਊਗਾ ਤਾਂ ਫਿਰ ਮੈਂ ਬਣਾਉਣਾ ਵਲੋਗ।
ਜੀ ਮੀਂਹ ਬਹੁਤ ਪੈਣ ਲੱਗ ਪਿਆ ਆ, ਬੜਾ ਤੇਜ਼ ਪੈਂਦਾ ਪਿਆ। ਬੱਸ ਵੀ ਆਉਣ ਵਾਲੀ ਆ, ਵੈਸੇ ਅਜੇ ਆਈ ਨਹੀਂ ਆ। ਸਤਵਿੰਦਰ ਨੂੰ ਕੀਤਾ ਮੈਂ ਫੋਨ, ਇੱਥੇ ਨੇੜੇ ਹੀ ਆ ਘਰ ਅਜੇ ਤਾਂ। ਮੈਂ ਕਿਹਾ ਮੈਨੂੰ ਛਤਰੀ ਫੜਾ ਜਾਵੇ। ਦੇਖੋ ਪਤਾ ਨਹੀਂ ਆਉਂਦੀ ਆ ਬੱਸ, ਆਉਂਦੀ ਆ ਪਹਿਲਾਂ ਜਾਂ ਸਤਵਿੰਦਰ ਆਉਂਦੀ ਆ। ਮੀਂਹ ਤੇਜ਼ ਪੈ ਰਿਹਾ, ਇੱਕਦਮ ਹੀ ਹਵਾ ਦੇ ਨਾਲ ਪੈ ਰਿਹਾ, ਹਵਾ ਵੀ ਤੇਜ਼ ਚੱਲ ਰਹੀ ਆ। ਬੱਦਲ ਬਹੁਤ ਹੋਇਆ ਆ, ਬੱਦਲ ਵੈਸੇ ਥੋੜ੍ਹਾ ਜਿਹਾ ਹੀ ਆ ਬੱਦਲ, ਇਹ ਉੱਦਾਂ ਹੀ ਸ਼ਰਾਟਾ ਜਿਹਾ ਜਿੱਦਾਂ, ਪਰ ਇਹਨੇ ਗਿੱਲਾ ਕਰ ਜਾਣਾ ਮੈਨੂੰ ਮੈਨੂੰ ਲੱਗਦਾ। ਵੈਸੇ ਜਿਹੜਾ ਮੇਰਾ ਜੰਪਰ ਹੈਗਾ ਇਹ ਦੂਸਰਾ ਆ, ਇਹਦੇ ਵਿੱਚ ਅੰਦਰ ਦਾ ਪਾਣੀ ਜਾਂਦਾ ਨਹੀਂ ਆ, ਇਹ ਸਾਫ਼ ਹੋ ਜਾਂਦਾ ਇੱਦਾਂ ਹੀ, ਪਰ ਪਜਾਮੇ ਦੀ ਨਹੀਂ ਕੋਈ ਗਰੰਟੀ। ਉਹ ਆ ਤਾਂ ਰਹੀ ਆ, ਹੁਣ ਦੇਖਦੇ ਆ। ਪਰ ਬੱਸ ਨੇ ਆਉਣਾ ਸੀਗਾ, ਬੱਸ ਨੂੰ ਬੱਸ ਵੀ ਲੇਟ ਹੋ ਗਈ ਅੱਜ, ਪਤਾ ਨਹੀਂ ਕੀ ਕਾਰਨ। ਬਾਰਾਂ ਵੱਜ ਕੇ ਤਿੰਨ ਮਿੰਟ 'ਤੇ ਆਉਣੀ ਸੀ, ਤਿੰਨ ਮਿੰਟ ਤੋਂ ਉੱਪਰ ਹੀ ਟਾਈਮ ਹੋ ਗਿਆ। ਬਾਰਾਂ ਵੱਜ ਕੇ ਚਾਰ ਮਿੰਟ ਹੀ ਹੋਏ ਵੈਸੇ ਹਜੇ। ਹੁਣ ਉਹਨੇ ਵੀ ਆਉਣਾ ਆ, ਉਹ ਆ ਰਹੀ ਆ। ਹੁਣ ਇੱਦਾਂ ਸਿੱਧਾ ਪਾਰ ਨਹੀਂ ਕਰ ਸਕਦੀ ਕਿਉਂਕਿ ਉੱਥੇ ਬਟਨ ਦਬਾਉਣਾ ਪੈਂਦਾ ਆ, ਜੋ ਗ੍ਰੀਨ ਲਾਈਟ ਹੁੰਦੀ ਆ ਫਿਰ ਆ ਸਕਦੀ ਆ। ਹੁਣ ਮੈਂ ਤਾਂ ਪੂਰਾ ਗਿੱਲਾ ਹੋ ਗਿਆ, ਤਾਂ ਦੇਖਦੇ ਆ ਕਿੱਦਾਂ ਹੁੰਦੀ ਆ। ਓਹੋ, ਉਹ ਖੜੀ ਆ ਬੱਸ ਵੀ ਆ ਗਈ ਉੱਧਰੋਂ। ਮੈਂ ਕਹਿੰਦਾ ਮੈਂ ਮੈਂ ਛਤਰੀ ਫੜ ਲਵਾਂ, ਕਿਤੇ ਅੱਗੇ ਮੀਂਹ ਨਾ ਪੈਂਦਾ ਹੋਵੇ ਉੱਥੇ, ਫਿਰ ਮੈਨੂੰ ਕੋਈ ਔਖੀ ਨਾ ਹੋਵੇ। ਅਤੇ ਅੱਜ ਮੈਂ ਆਉਣਾ ਵੀ ਰਾਤ ਨੂੰ ਆ ਨੌ ਵਜੇ, ਅਤੇ ਰਾਤ ਨੂੰ ਫਿਰ ਨਹੀਂ ਔਖਾ ਹੋ ਜਾਂਦਾ ਆ, ਕਿਉਂਕਿ ਅੱਜ ਮੈਨੂੰ ਅੱਧਾ ਘੰਟਾ ਤੁਰ ਕੇ ਆਉਣਾ ਪੈਣਾ ਆ। ਤਾਂ ਫਿਰ ਆ ਗਈ, ਆ ਗਈ, ਆ ਗਈ, ਆ ਗਈ ਬੱਸ ਵੀ ਆ ਰਹੀ ਆ ਉੱਧਰੋਂ, ਇਹ ਵੀ ਆ ਰਹੀ ਆ। ਆ ਆ ਮੇਰੀ ਬੱਸ ਆ, ਇਹ ਆ ਬੱਸ ਆ, ਇੱਧਰ ਸਤਵਿੰਦਰ ਆ ਗਈ। ਛੇਤੀ ਛੇਤੀ ਛੇਤੀ, ਬੱਸ ਆ ਗਈ, ਬੱਸ ਆ ਗਈ। ਫੜਾ ਦੇ, ਬੰਦ ਕਰਕੇ ਫੜਾ ਦੇ। ਹਾਂਜੀ ਦੇਖੋ ਜੀ, ਮੈਂ ਤਾਂ ਹੋ ਗਿਆ ਗਿੱਲਾ, ਸਾਰਾ ਤਾਂ ਨਹੀਂ ਹੋਇਆ ਪਰ ਹੋ ਗਿਆ ਥੋੜ੍ਹਾ ਜਿਹਾ ਗਿੱਲਾ ਹੋ ਗਿਆ। ਅਤੇ ਛਤਰੀ ਫੜਾ ਗਈ ਸਤਵਿੰਦਰ, ਪੂਰੇ ਟਾਈਮ 'ਤੇ ਫੜਾ ਕੇ ਗਈ ਆ, ਸਹੀ ਟਾਈਮ 'ਤੇ ਫੋਨ ਕਰ ਲਿਆ। ਬੱਸ ਵੀ ਆ ਗਈ ਅਤੇ ਛਤਰੀ ਵੀ ਆ ਗਈ। ਹੁਣ ਮੈਨੂੰ ਔਖੀ ਤਾਂ ਨਹੀਂ ਹੋਊਗੀ ਕੋਈ ਰਾਤ ਨੂੰ ਆ ਜੇ। ਚਲੋ ਦੇਖਦੇ ਆ ਅੱਗੇ। ਆ ਮੈਂ ਗਿੱਲਾ ਹੋ ਗਿਆ ਇੰਨਾ ਕੁ। ਲਓ ਜੀ, ਹੁਣ ਛਤਰੀ ਫੜਾ ਕੇ ਗਈ ਆ, ਮੀਂਹ ਵੀ ਹਟ ਗਿਆ। ਬਸ ਸੜਕ ਗਿੱਲੀ ਕਰਤੀ ਤੇ ਮੈਨੂੰ ਗਿੱਲਾ ਕਰਤਾ। ਹੁਣ ਮੀਂਹ ਵੀ ਹਟ ਗਿਆ ਤੇ ਇੱਧਰੋਂ ਬੱਦਲ ਵੀ ਉੱਡ ਗਿਆ ਆ। ਇੱਧਰ ਆ ਪਿੱਛੇ ਥੋੜ੍ਹਾ ਜਿਹਾ ਬੱਦਲ, ਇਹ ਵੀ ਮੈਨੂੰ ਲੱਗਦਾ ਉੱਡ ਜਾਣਾ, ਹਵਾ ਚੱਲਦੀ ਪਈ ਆ। ਤੇ ਇੱਧਰ ਮੋਹਰੇ ਆ ਥੋੜ੍ਹਾ ਜਿਹਾ ਬੱਦਲ, ਤੁਹਾਨੂੰ ਸ਼ਾਇਦ ਦਿਖ ਰਿਹਾ ਹੋਊਗਾ।
ਇੱਧਰਲੀ ਸਾਈਡ ਵੀ ਹੈਗਾ ਆ ਥੋੜ੍ਹਾ ਜਿਹਾ। ਲਓ ਜੀ, ਹੁਣ ਮੌਸਮ ਥੋੜ੍ਹਾ ਜਿਹਾ ਸਾਫ਼ ਹੋ ਰਿਹਾ ਆ। ਆਸਟ੍ਰੇਲੀਆ ਦੇ ਵਿੱਚ ਘਰ ਆ ਇੱਦਾਂ ਦੇ। ਸੜਕਾਂ ਹਜੇ ਵੀ ਗਿੱਲੀਆਂ ਹੋਈਆਂ ਆ। ਮੀਂਹ ਦਾ ਪਤਾ ਨਹੀਂ ਆ, ਜੇ ਹੁਣ ਹਟਿਆ ਆ, ਧੁੱਪ ਨਿਕਲੀ ਹੋ ਆ, ਇਹ ਨਹੀਂ ਪਤਾ ਪੰਜ ਮਿੰਟ ਬਾਅਦ ਮੀਂਹ ਪੈਣ ਲੱਗ ਜਾਵੇ। ਆਹ ਲੋਕਾਂ ਨੇ ਗੱਡੀਆਂ ਖੜ੍ਹੀਆਂ ਕੀਤੀਆਂ ਹੁੰਦੀਆਂ ਇੱਥੇ, ਗੱਡੀਆਂ ਖੜ੍ਹੀਆਂ ਕਰ ਸਕਦੇ ਆ ਬਾਹਰ, ਆਪਣੇ ਘਰ ਗੈਰੇਜ ਵੀ ਖੜ੍ਹੀਆਂ ਕਰ ਸਕਦੇ ਆ ਅਤੇ ਇੱਥੇ ਬਾਹਰ ਜਿਹੜੀ ਸ ਘਰ ਦੇ ਮੂਹਰੇ ਸੜਕ ਹੁੰਦੀ, ਇੱਥੇ ਵੀ ਖੜ੍ਹੀਆਂ ਕਰ ਸਕਦੇ ਆ। ਹਾਂਜੀ, ਲਓ ਜੀ, ਮੈਂ ਪਹੁੰਚ ਗਿਆ ਆ ਵਿਲੀਅਮਸ ਲੈਂਡਿੰਗ ਸਟੇਸ਼ਨ। ਧੁੱਪ ਦੇਖੋ ਕਿੰਨੀ ਵਧੀਆ ਨਿਕਲੀ ਉਹ। ਆਹ ਸਟੇਸ਼ਨ ਅਤੇ ਇੱਥੇ ਪਿਛਲੇ ਪਾਸੇ ਇੱਥੇ ਹੈਗਾ ਆ ਦੂਜਾ ਰੇਲਵੇ ਸਟੇਸ਼ਨ, ਜੇ ਕਿਸੇ ਨੇ ਟ੍ਰੇਨ 'ਚ ਜਾਣਾ ਹੋਵੇ ਇੱਥੋਂ ਜਾ ਸਕਦਾ ਹੈ। ਅਤੇ ਆਹ ਹੈਗਾ ਬੱਸ ਸਟਾਪ, ਇੱਦਾਂ ਬੱਸਾਂ ਦੇ ਸਟਾਪ ਬਣਿਆ ਵਾ ਛੋਟੇ ਛੋਟੇ, ਇੱਥੇ ਬੱਸਾਂ ਰੁਕਦੀਆਂ ਆ।
Couple hours later, I will be dead weight and just
ਬਾਕੀ ਮੈਂ ਤੁਹਾਨੂੰ ਦਿਖਾਉਂਦਾ ਜਿੱਥੇ ਮੈਂ ਰੁਕਣਾ ਆ, ਮੈਂ ਬੱਸ ਲੈਣੀ ਆ। ਉੱਪਰੋਂ ਪੁਲ ਜਾ ਰਿਹਾ ਆ।
ਤੇ ਧੁੱਪ ਹੁਣ ਤਾਂ ਬੜੀ ਸੋਹਣੀ ਨਿਕਲ ਗਈ ਆ। ਜਿੱਦਾਂ ਹੁਣ ਇੱਥੇ ਵੀ ਬੱਸਾਂ ਦੇ ਸਟਾਪ ਲਿਖੇ ਹੋਆ। ਹੁਣ ਜਿੱਦਾਂ ਹੁਣ ਉਹ ਬੱਸ ਆ ਗਈ ਇੱਕ ਸੌ ਬਵੰਜਾ, ਤੇ ਆਹ ਇੱਕ ਸੌ ਪੰਜਾਹ ਨੰਬਰ ਤੇ ਇੱਕ ਸੌ ਇਕਵੰਜਾ ਨੰਬਰ ਇੱਥੇ ਰੁਕਣੀ ਆ। ਮੈਂ ਵੀ ਇੱਕ ਸੌ ਬਵੰਜਾ 'ਚ ਹੀ ਆਇਆ ਆ ਤੇ ਹੁਣ ਮੈਂ ਲੈਣੀ ਆ ਇੱਕ ਸੌ ਤਿਰਵੰਜਾ, ਉਹ ਵਾਲੀ ਬੱਸ ਲਊਂਗਾ ਤੇ ਜਿੱਥੇ ਮੇਰਾ ਸਟਾਪ ਆ ਉੱਥੇ ਜਾਊਂਗਾ। ਇਹੋ ਜਿਹੇ ਬੱਸ ਸਟਾਪ ਆ ਇੱਥੇ। ਆਹ ਦੇਖੋ, ਆਹ ਬੱਸ ਸਟਾਪ, ਬੱਸ ਦਾ ਨੰਬਰ ਲਿਖਿਆ ਆ ਇੱਕ ਸੌ ਤਿਰਵੰਜਾ ਇੱਥੇ ਰੁਕਣੀ ਆ, ਇੱਕ ਸੌ ਬਵੰਜਾ ਰੁਕਣੀ ਆ, ਆਪਣੇ ਆਪਣੇ ਟਾਈਮ 'ਤੇ ਰੁਕਣੀ ਆ। ਤੇ ਆਹ ਸ਼ਡਿਊਲ ਬਣਿਆ ਹੋਇਆ। ਦੇਖੋ, ਮੀਂਹ ਇੱਥੇ ਵੀ ਪਿਆ ਹੋਇਆ। ਸੀਟਾਂ ਮੈਨੂੰ ਲੱਗਦਾ ਗਿੱਲੀਆਂ ਹੋਈਆਂ ਹੋਣੀਆਂ ਆ। ਤੇ ਦੇਖਦੇ ਆ, ਬਹਿੰਦੇ ਆ। ਇੱਥੇ ਬਿਨ ਰੱਖੇ ਹੁੰਦੇ ਆ, ਜੇ ਕਿਸੇ ਨੇ ਬਿਨ ਕੁਛ ਕਰਨਾ ਹੋਵੇ ਤਾਂ ਇੱਥੇ ਕਰ ਦਿੰਦੇ ਆ। ਤੇ ਜਿਹੜਾ ਆਪਾਂ ਟ੍ਰੇਨ ਲੈਣੀ ਹੋਵੇ, ਉਹਦਾ ਰਸਤਾ ਇੱਧਰੋਂ ਵੀ ਜਾਂਦਾ ਆ, ਇੱਥੋਂ ਵੀ ਜਾ ਸਕਦੇ ਆ ਉੱਪਰ ਨੂੰ। ਤੇ ਆਹ ਸਟੇਸ਼ਨ ਆ, ਇੱਥੇ ਦਾ ਨਾਮ ਵਿਲੀਅਮਸ ਲੈਂਡਿੰਗ ਸਟੇਸ਼ਨ, ਜਿਹੜਾ ਉੱਪਰ ਲਿਖਿਆ ਪੀ ਟੀ ਵੀ, ਜਿਹੜਾ ਮੈਂ ਤੁਹਾਨੂੰ ਪਿਛਲੇ ਵਲੋਗ 'ਚ ਦਿਖਾਇਆ ਸੀ, ਕਾਰਡ ਵੀ ਦਿਖਾਇਆ ਸੀ। ਇਹ ਕਾਰਡ ਬੱਸ ਦੇ ਵਿੱਚ ਲੱਗਦਾ ਆ ਤੇ ਟ੍ਰੇਨ ਦੇ ਵਿੱਚ ਵੀ ਉਹੀ ਲੱਗਦਾ ਆ, ਜੇ ਆਪਾਂ ਆਉਣਾ ਜਾਣਾ ਹੋਵੇ ਕਿਤੇ। ਤੁਹਾਨੂੰ ਇੱਕ ਮੈਂ ਦਿਖਾ ਦਿੰਦਾ ਇੱਥੋਂ ਦੀ। ਆ ਦੇਖੋ, ਧੁੱਪ ਕਿੰਨੀ ਸੋਹਣੀ ਨਿਕਲੀ ਆ, ਬੱਦਲ ਵੀ ਕਿੰਨੇ ਸੋਹਣੇ ਲੱਗ ਰਹੇ ਆ। ਹੁਣ ਉਹ ਬੱਦਲ ਜਿਹੜੇ ਜਾ ਰਹੇ ਆ, ਇਹਨਾਂ ਨੇ ਮੈਨੂੰ ਗਿੱਲਾ ਕੀਤਾ ਸੀ। ਹਵਾ ਤਾਂ ਨਹੀਂ ਹੁਣ ਇੰਨੀ ਚੱਲਦੀ, ਹਵਾ ਤਾਂ ਥੋੜ੍ਹੀ ਰੁਕੀ ਹੋਆ। ਆਹ ਸੀਟਾਂ ਇੱਥੇ ਬੈਠ ਸਕਦੇ ਆ, ਵੇਟ ਕਰ ਸਕਦੇ ਆ ਆਪਣੀ ਬੱਸ ਦਾ। ਤੇ ਆਹ ਮੈਪ ਲਿਖਿਆ ਲੱਗਿਆ ਹੋਇਆ ਆ, ਸਾਰਾ ਬੱਸਾਂ ਦਾ ਨੈਟਵਰਕ ਆ, ਕਿਹੜੀ ਕਿੱਧਰੋਂ ਆਉਂਦੀ, ਕਿੱਧਰੋਂ ਜਾਂਦੀ। ਇੱਦਾਂ ਹੁਣ ਆਹ ਦੇਖੋ, ਬੱਸ ਦੇ ਨੰਬਰ ਆ ਇੱਕ ਸੌ ਤਿਰਵੰਜਾ, ਇੱਕ ਸੌ ਬਿਆਸੀ, ਚਾਰ ਚਾਰ ਤਿੰਨ, ਇਹ ਜਿੱਧਰ ਨੂੰ ਆਉਂਦੀ ਜਾਂਦੀ ਆਪਾਂ ਇੱਥੋਂ ਵੀ ਇਹਨਾਂ ਨੂੰ ਦੇਖ ਸਕਦੇ ਹਾਂ। ਬਾਕੀ ਉਹ ਕੋਈ ਬੱਸ ਆ ਰਹੀ ਹੈ, ਮੈਂ ਬੈਠ ਜਾਂਦਾ ਕਿਉਂਕਿ ਮੇਰੀ ਬੱਸ ਆਉਣ 'ਚ ਹਜੇ ਹੈਗੇ ਆ ਪੰਦਰਾਂ ਵੀਹ ਮਿੰਟ ਹੈਗੇ ਆ। ਤੇ ਆਹ ਬੱਸ ਆਈ ਕੋਈ, ਤੇ ਇੱਧਰੋਂ ਬੱਸਾਂ ਆਉਣਗੀਆਂ। ਬੱਦਲ ਵੈਸੇ ਬਹੁਤ ਹੋਇਆ ਆ ਇੱਧਰਲੀ ਸਾਈਡ ਤਾਂ ਚਲੋ ਥੋੜ੍ਹਾ ਘੱਟ ਗਿਆ, ਉਹ ਪਰਲੀ ਸਾਈਡ ਇੱਧਰ ਬੱਦਲ ਬਹੁਤ ਹੋਇਆ ਆ। ਮੇਬੀ ਤੁਹਾਨੂੰ ਦਿਖ ਰਿਹਾ ਹੋਵੇ, ਆ ਉੱਧਰ ਬੱਦਲ ਬਹੁਤ ਹੋਇਆ ਆ, ਕਾਲਾ ਬੱਦਲ ਹੋਇਆ। ਬਾਕੀ ਚਲੋ ਹੁਣ ਅੱਗੇ ਦਾ ਵਲੋਗ ਮੈਂ ਬਣਾਉਂਗਾ ਕੰਮ ਤੋਂ ਬਾਅਦ ਫ੍ਰੀ ਹੋ ਕੇ। ਚਲੋ ਚੰਗਾ ਜੀ, ਉਨੀ ਦੇਰ ਲਈ ਸਤਿ ਸ੍ਰੀ ਅਕਾਲ। ਆਹ ਕਾਂ ਦੇਖੋ, ਆਸਟ੍ਰੇਲੀਆ ਦੇ ਕਾਂ ਪੂਰੇ ਕਾਲੇ ਪਏ ਆ।
ਕੁਛ ਖਾਣ ਨੂੰ ਆਇਆ ਹੋਣਾ ਇੱਥੇ। ਬਿੰਨ ਆ ਦੇਖੋ, ਬਿੰਨ ਦੇ ਵਿੱਚ ਉੱਧਰ ਨੂੰ ਚਲਾ ਗਿਆ ਗਾਂਹ ਨੂੰ। ਦੇਖਾਂ ਇਹ ਨਾ ਵੜੇ ਤਾਂ। ਕਿੱਧਰ ਗਿਆ? ਲੈ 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 ਲੈ, ਘੁੰਮ ਗਿਆ, ਘੁੰਮ ਗਿਆ, ਉਹ ਪਰੇ ਚਲੇ ਗਿਆ ਗਾਂਹ। ਅੱਖਾਂ ਚਿੱਟੀਆਂ ਇਹਦੀਆਂ, ਬਾਕੀ ਪੂਰਾ ਕਾਲਾ ਪਿਆ। ਪਾਣੀ ਪੀਂਦਾ ਪਿਆ। ਪਿਆਸਾ ਕਾਂ। ਚਲੋ ਪੀ ਲੈਂਦਾ ਇਹਨੂੰ ਪਾਣੀ। ਆ ਫਿਰ ਆ ਗਿਆ ਇੱਧਰ ਨੂੰ, ਕੁਛ ਦਿਸਿਆ ਇਹਨੂੰ। ਲੈ ਲੈ, ਕਰਤਾ ਬਿਨ ਖਾਲੀ। ਅਜੇ ਨਹੀਂ ਕੋਈ ਮਤਲਬ ਦੀ ਚੀਜ਼ ਨਹੀਂ ਮਿਲੀ ਉਹਨੂੰ। ਲਓ ਜੀ, ਮੈਂ ਤਾਂ ਉਤਰ ਗਿਆ ਬੱਸ 'ਚੋਂ ਤੇ ਚੱਲੀਏ ਕੰਮ ਤੇ। ਪਹਿਲਾਂ ਬੱਸ ਦੇ ਵਿੱਚ ਵੀ ਧੁੱਪ, ਮੀਂਹ ਪੈਣ ਲੱਗ ਪਿਆ ਸੀ ਤੇ ਆਹ ਦੇਖੋ ਪਾਣੀ ਖੜਾ ਹੈ ਇੱਥੇ, ਤੇ ਹੁਣ ਧੁੱਪ ਨਿਕਲੀ ਉਹ ਬੜੀ ਵਧੀਆ, ਮੌਸਮ ਬੜਾ ਵਧੀਆ ਹੋਇਆ ਆ। ਲਓ ਜੀ, ਮੈਂ ਆ ਗਿਆ ਇੱਥੇ ਪੰਜਾਬ ਇੰਪੋਰਟ ਤੇ, ਇੱਥੇ ਕੰਮ ਕਰਦਾ ਮੈਂ। ਚਲੋ ਚੰਗਾ ਜੀ। ਹਾਂਜੀ, ਲਓ ਜੀ, ਅੱਜ ਦੀ ਸ਼ਿਫਟ ਹੋ ਗਈ ਆਫ। ਰਾਤ ਦੇ ਵੱਜ ਗਏ ਨੌ। ਮੀਂਹ ਪੈਂਦਾ ਸੀਗਾ ਪਹਿਲਾਂ, ਹੁਣ ਤਾਂ ਤਾਰੇ ਨਿਕਲੇ ਹੋ ਆ। ਚਲੋ ਇਹ ਤਾਂ ਵਧੀਆ ਹੋ ਗਿਆ, ਮੀਂਹ ਪੈ ਪੂ ਕੇ ਹਟ ਗਿਆ। ਹੁਣ ਮੈਂ ਜਾਣਾ ਇੱਥੋਂ ਦੀ ਬੱਸ ਸਟਾਪ 'ਤੇ, ਮੈਨੂੰ ਲੱਗਣੇ ਆ ਪੰਦਰਾਂ ਵੀਹ ਮਿੰਟ ਅਤੇ ਫਿਰ ਬੱਸ ਆਉਣੀ ਆ, ਬੱਸ ਲੈਣੀ ਆ। ਬੱਸ ਨੇ ਧੁਰ ਘਰ ਤੱਕ ਤਾਂ ਨਹੀਂ ਪਹੁੰਚਾਉਣਾ ਅੱਜ, ਕਿਉਂਕਿ ਨੌ ਵਜੇ ਤੋਂ ਬਾਅਦ ਬੱਸਾਂ, ਨਾਲੇ ਅੱਜ ਐਤਵਾਰ ਆ, ਸੰਡੇ ਬੱਸਾਂ ਦੀ ਟਾਈਮਿੰਗ ਹੋਰ ਹੁੰਦੀ ਆ। ਅਤੇ ਬਾਅਦ 'ਚ ਵੀਹ ਪੱਚੀ ਮਿੰਟ ਮੈਨੂੰ ਫਿਰ ਤੁਰ ਕੇ ਜਾਣਾ ਪੈਣਾ। ਅਤੇ ਚਲੋ ਠੀਕ ਆ ਜੀ। ਲਓ ਜੀ, ਹੁਣ ਮੈਂ ਆ ਗਿਆ ਆ। ਦਸ ਪੰਦਰਾਂ ਮਿੰਟ ਤੁਰ ਕੇ ਆਉਣਾ ਪਿਆ ਮੈਨੂੰ ਅੱਜ। ਜਦੋਂ ਨੌ ਵਜੇ ਫਿਨਿਸ਼ ਹੁੰਦਾ ਆ, ਫਿਰ ਤੁਰ ਕੇ ਆਉਣਾ ਪੈਂਦਾ ਆ। ਇੱਥੇ ਆਉਣੀ ਮੇਰੀ ਬੱਸ, ਹੁਣ ਮੈਨੂੰ ਵੇਟ ਕਰਨਾ ਪੈਣਾ ਆ, ਪੰਜ ਦਸ ਮਿੰਟ ਤੱਕ ਆ ਜਾਣੀ ਬੱਸ। ਫਿਰ ਅੱਗੇ ਜਿੱਥੇ ਬੱਸ ਨੇ ਮੈਨੂੰ ਲਾਹਣਾ ਆ, ਜਿੱਥੇ ਤੱਕ ਮੇਰਾ ਸਟਾਪ ਆ, ਉੱਥੋਂ ਦੀ ਮੈਨੂੰ ਫਿਰ ਤੁਰ ਕੇ ਜਾਣਾ ਪੈਣਾ ਆ ਪੰਦਰਾਂ ਵੀਹ ਕੁ ਮਿੰਟ। ਅਤੇ ਆਹ ਦੇਖ ਲਓ ਰਾਤ ਦਾ ਨਜ਼ਾਰਾ ਆਸਟ੍ਰੇਲੀਆ ਦੇ ਵਿੱਚ। ਇੱਥੇ ਰਾਤ ਨੂੰ ਨਾ ਇੱਦਾਂ ਦਿਨ ਜਿਹਾ ਹੀ ਰਹਿੰਦਾ ਆ, ਆਸਮਾਨ ਨਾ ਚਿੱਟਾ ਚਿੱਟਾ ਹੀ ਰਹਿੰਦਾ ਆ, ਪੂਰਾ ਕਾਲਾ ਨਹੀਂ ਹੁੰਦਾ। ਇੱਧਰਲੀ ਸਾਈਡ 'ਤੇ ਜਿੱਦਾਂ ਸੂਰਜ ਡੁੱਬਿਆ ਨਾ ਉੱਧਰਲੀ ਸਾਈਡ ਤੋਂ, ਅਤੇ ਉੱਧਰ ਤਾਂ ਇੱਦਾਂ ਲਾਈਟ ਜਿਹੀ ਆ, ਇੱਧਰਲੀ ਸਾਈਡ ਤੋਂ ਹੈ ਨਹੀਂ, ਇੱਧਰ ਹਨੇਰਾ ਆ। ਇੱਕ ਸਾਈਡ 'ਤੇ ਹਨੇਰਾ ਹੁੰਦਾ, ਇੱਕ ਸਾਈਡ 'ਤੇ ਇੱਦਾਂ ਲਾਈਟ ਜਿਹੀ ਹੁੰਦੀ ਆ।
ਬਾਕੀ ਇੱਥੇ ਹਜੇ ਕੋਈ ਨਹੀਂ ਜਾਣ ਲਈ, ਕਿਉਂਕਿ ਅੱਜ ਹੈਗਾ ਸੰਡੇ। ਸੰਡੇ ਕਈਆਂ ਨੂੰ ਛੁੱਟੀ ਹੁੰਦੀ ਆ, ਕਈਆਂ ਦੀ ਸ਼ਿਫਟ ਆਫ ਹੁੰਦੀ ਆ। ਤੇ ਸਾਡਾ ਹੈਗਾ ਕੰਮ ਦੂਜਾ ਗਰੋਸਰੀ ਦਾ, ਤੇ ਉੱਥੇ ਸੰਡੇ ਨੂੰ ਆਫ ਨਹੀਂ ਹੁੰਦਾ, ਸੱਤਾਂ ਦੇ ਸੱਤੋਂ ਦਿਨ ਖੁੱਲ੍ਹਦਾ ਆ। ਚਲੋ ਚੰਗਾ ਜੀ, ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਦੁਆਵਾਂ 'ਚ ਯਾਦ ਰੱਖੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ। ਚੰਗਾ, ਸਤਿ ਸ੍ਰੀ ਅਕਾਲ ਜੀ।